Ludhiana ਦੇ ਵਿੱਚ ਦਸਤਕ ਦਿੱਤੀ ਹੈ ਤੇ ਸੜਕਾਂ ਜਿਹੜੀਆਂ swimming pool ਬਣ ਚੁੱਕੀਆਂ ਨੇ।
ਸਕੂਲ ਨਹੀਂ ਜਾ ਪਾ ਰਿਹਾ ਸੀਗਾ ਤੇ ਇੱਥੋਂ ਦੀ ਹੁਣ 3 ਵਜੇ ਦਾ ਲੈ ਕੇ ਆ ਰਿਹਾ। ਹਜੇ ਮੈਂ ਪਾਰ ਕਰਨਾ ਹੈ, ਜਾਣਾ ਦੂਰ ਹੈ, ਸੁੰਦਰ ਨਗਰ ਵਾਲੀ ਸਾਈਡ ਜਾਣਾ ਹੈ। ਤੇ ਬਾਰਿਸ਼ ਬਹੁਤ ਜ਼ਿਆਦਾ, ਬਹੁਤ ਬੁਰੇ ਹਾਲ ਹੈ ਇੱਧਰ ਤਾਂ।
ਸੜਕਾਂ ਦੇ ਉੱਤੇ ਗੱਡੀਆਂ ਤਾਂ ਆ ਜਾ ਰਹੀਆਂ ਨੇ, ਪਰ ਪਾਣੀ ਜ਼ਿਆਦਾ ਲਹਿਰਦਾ ਹੋਇਆ ਨਜ਼ਰ ਆ ਰਿਹਾ, ਤੈਰਦਾ ਹੋਇਆ ਨਜ਼ਰ ਆ ਰਿਹਾ ਵਾ।
ਇਹ Ludhiana ਸ਼ਹਿਰ ਹੈ ਯਾਰ, ਸਾਡਾ ਆਪਣਾ ਜ਼ਿਲ੍ਹਾ ਹੈ, ਕਿਆ Ludhiana ਸ਼ਹਿਰ ਹੈ?
ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਜੀ, 1 ਘੰਟਾ ਹੋ ਗਿਆ ਟ੍ਰੈਫਿਕ ਦੇ ਵਿੱਚ ਫਸੇ ਹੋਏ।
ਪੁਲਿਸ ਵਾਲਿਆਂ ਨੇ ਉਧਰੋਂ ਆਣ ਨਹੀਂ ਦਿੱਤਾ, ਗੱਡੀ ਇੱਧਰ ਨੂੰ ਪਾਤੀ ਹੈ ਤਾਂ ਇੱਧਰ ਨੂੰ ਆਇਆ, ਮੈਂ ਤਾਂ ਸਿੱਧਾ ਉਧਰੋਂ ਹੀ ਆ ਰਿਹਾ ਵਾਂ।
ਕਿੰਨੀ ਪਰੇਸ਼ਾਨੀ ਹੋ ਰਹੀ ਬੱਚਿਆਂ ਨੂੰ ਚੱਕਣ ਦੇ ਲਈ?
ਬਹੁਤ ਪਰੇਸ਼ਾਨੀ ਆਈ ਹੈ, ਪਾਣੀ ਬਹੁਤ ਖੜਾ ਵਾ, ਬੁਰਾ ਹਾਲ ਆ।
ਸਿਸਟਮ ਕਿੱਦਾਂ ਦਾ ਹੈ?
ਸਿਸਟਮ ਬਿਲਕੁਲ ਬੇਕਾਰ ਹੈ, ਨਾ ਚੱਲਣਾ ਰਸਤਾ। ਲੋਕ ਦੇਖੋ, ਰੌਂਗ ਸਾਈਡ ਆ ਰਹੇ, ਦਿਖਾਓ, ਕਾਰ ਦਿਖਾਓ, ਰੌਂਗ ਸਾਈਡ ਲੋਕੀ ਆ ਰਹੇ, ਦੇਖੋ। ਇਹ ਪਾਣੀ ਖੜਾ, ਗੱਡੀ ਕਿੱਥੇ ਜਾਊਗੀ, ਪਬਲਿਕ ਕਿੱਥੇ ਜਾਊਗੀ?
ਪੰਜਾਬ ਦੇ Ludhiana ਦੇ ਵਿੱਚ 1 ਜੁਲਾਈ ਹੈ ਤੇ ਮੌਸਮ ਨੇ ਆਪਣਾ ਰੁਖ ਬਦਲਿਆ ਹੋਇਆ, ਮਿਜ਼ਾਜ ਬਦਲਿਆ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਬਰਸਾਤ ਨੇ Ludhiana ਦੇ ਵਿੱਚ ਦਸਤਕ ਦਿੱਤੀ ਹੈ ਤੇ ਸੜਕਾਂ ਜਿਹੜੀਆਂ swimming pool ਬਣ ਚੁੱਕੀਆਂ ਨੇ। ਸੜਕਾਂ ਦੇ ਉੱਤੇ ਗੱਡੀਆਂ ਤਾਂ ਆ ਜਾ ਰਹੀਆਂ ਨੇ, ਪਰ ਪਾਣੀ ਜ਼ਿਆਦਾ ਲਹਿਰਦਾ ਹੋਇਆ ਨਜ਼ਰ ਆ ਰਿਹਾ, ਤੈਰਦਾ ਹੋਇਆ ਨਜ਼ਰ ਆ ਰਿਹਾ ਵਾ। ਤਸਵੀਰਾਂ ਦੇਖ ਸਕਦੇ ਹੋ, ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਨੇ, ਟ੍ਰੈਫਿਕ ਹੈ ਜਿਹੜੀ ਹੈ ਕਿਸ ਤਰ੍ਹਾਂ ਕੰਟਰੋਲ ਕਰ ਰਹੇ ਨੇ, ਕਿਉਂਕਿ ਇੱਥੇ ਜਿਹੜੀ ਸਿਗਨਲ ਲਾਈਟ ਨੇ ਉਹ ਬੰਦ ਹੋ ਚੁੱਕੀਆਂ ਨੇ ਤੇ ਉਸ ਦੇ ਰਿਗਾਰਡਿੰਗ ਹੀ, ਉਸ ਦੇ ਦੌਰਾਨ ਹੀ ਜਿਹੜਾ ਹੁਣ ਪੰਜਾਬ ਪੁਲਿਸ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਆਪਣੀ ਬਾਖੂਬੀ ਡਿਊਟੀ ਨਿਭਾਉਂਦੀ ਹੋਈ ਵੀ ਨਜ਼ਰ ਆ ਰਹੀ ਹੈ। ਇਸ ਮੌਸਮ ਦੇ ਵਿੱਚ, ਬਰਸਾਤ ਦੇ ਵਿੱਚ ਦੇਖ ਸਕਦੇ ਹੋ ਜਿੱਥੇ ਕਿ ਕਾਫੀ ਮੀਂਹ ਪੈਂਦਾ ਨਜ਼ਰ ਆ ਰਿਹਾ ਤੇ ਕਾਫੀ ਪਾਣੀ ਜਿਹੜਾ ਕਿ ਇੱਥੇ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਵਾ। ਸੜਕਾਂ ਦੇ ਉੱਤੇ ਪਾਣੀ swimming pool ਵਾਂਗੂ ਜਿਹੜਾ ਕਿ ਇੱਥੇ ਪਾਣੀ ਭਰ ਚੁੱਕਾ ਵਾ, ਪਾਣੀ ਭਰਿਆ ਹੋਇਆ ਵਾ ਲਗਾਤਾਰ। ਮੌਸਮ ਜਿਹੜਾ ਕਿ ਲਗਾਤਾਰ ਇੱਥੇ ਆਪਣੀ ਦਸਤਕ ਦੇ ਰਿਹਾ ਵਾ ਤੇ ਉੱਥੇ ਹੀ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕਿ ਆ ਆਪਣੀ ਡਿਊਟੀ ਨਿਭਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਬਰਸਾਤ ਦਾ ਰੁਕਣ ਦਾ ਨਾਮ ਨਹੀਂ ਹੈ, ਕਿਉਂਕਿ ਇਹ Ludhiana ਦੀਆਂ ਤਸਵੀਰਾਂ ਨੇ ਜਿੱਥੇ ਕਿ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆਉਂਦਾ ਪਿਆ ਵਾ, ਕਿਉਂਕਿ ਜੇਕਰ ਮੌਸਮ ਦੀ ਤਿਆਰੀ ਸੀਗੀ ਜਾਂ ਮੌਸਮ ਆਉਣ ਵਾਲਾ ਸੀਗਾ, ਇਹ ਇਹਨਾਂ ਨੂੰ ਪਤਾ ਸੀਗਾ ਤੇ ਇਸ ਦੀ ਤਿਆਰੀ ਪਹਿਲਾਂ ਹੀ ਕਰਕੇ ਰੱਖਦੇ। ਤੇ ਇਸ ਦੇ ਦੌਰਾਨ ਹੀ ਜਿਹੜਾ ਇਹ ਪਾਣੀ ਤੁਸੀਂ ਦੇਖ ਸਕਦੇ ਹੋ ਭਰਿਆ ਹੋਇਆ ਵਾ ਸੜਕਾਂ ਦੇ ਉੱਤੇ। Ludhiana ਸ਼ਹਿਰ ਜਿਹੜਾ ਕੀ ਹੈ ਜਲਮਗਨ ਹੋਇਆ ਪਿਆ ਵਾ ਤੇ ਬਾਖੂਬੀ ਦੇ ਨਾਲ ਡਿਊਟੀ ਜਿਹੜੀ ਕੀ ਹੈ ਪੁਲਿਸ ਵੱਲੋਂ ਨਿਭਾਈ ਜਾ ਰਹੀ ਹੈ ਲਗਾਤਾਰ। ਤੇ ਦੂਰ ਦੀ ਤਸਵੀਰ, ਇੱਕ ਹੋਰ ਤਸਵੀਰ ਤੁਹਾਨੂੰ ਦਿਖਾ ਦਿੰਦਾ ਕਿ ਕਿੰਨਾ ਕੁ ਜਿਹੜੇ ਦੇਖ ਸਕਦੇ ਹੋ ਕਿ ਗੱਡੀਆਂ ਤੱਕ ਜਿਹੜੀ ਕੀ ਆ, ਗੱਡੀਆਂ ਦੇ ਉੱਤੇ ਤੱਕ ਜਿਹੜਾ ਪਾਣੀ ਜਿਹੜਾ ਕੀ ਆ ਆਂਦਾ ਹੋਇਆ ਵੀ ਨਜ਼ਰ ਆ ਰਿਹਾ ਵਾ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਜੀ ਲੁਧਿਆਣੇ ਸਮਾਰਟ ਸਿਟੀ ਸ਼ਹਿਰ ਦੀਆਂ, ਚੰਡੀਗੜ੍ਹ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਪਾਣੀ ਦਾ ਲੈਵਲ ਦੇਖ ਸਕਦੇ ਹੋ ਕਿੰਨਾ ਕੁ ਉੱਪਰ ਤੱਕ ਆ ਗਿਆ ਹੋਇਆ ਵਾ।
ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਟ੍ਰੈਫਿਕ ਵੀ ਇੱਕਦਮ ਹੋ ਜਾਂਦਾ ਵਾ ਬਰਸਾਤ ਦੇ ਮੌਸਮ ਦੇ ਵਿੱਚ, ਤੇ ਕਈ ਜਿਹੜੇ ਵਾਹਨ ਨੇ, ਮੋਟਰਸਾਈਕਲ, ਐਕਟਿਵਾ ਤੇ ਜਿਹੜੇ ਆਉਂਦੇ ਨੇ, ਉਹ ਇਸ ਬਾਰਿਸ਼ ਨੂੰ ਝੇਲਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਦੀ ਘੜੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਈ ਗੱਡੀਆਂ ਜਿਹੜੀਆਂ ਬੰਦ ਹੁੰਦੀਆਂ ਵੀ ਨਜ਼ਰ ਆ ਰਹੀਆਂ ਨੇ ਤੇ ਕਈ ਗੱਡੀਆਂ ਦਾ ਜਿਹੜਾ ਆਵਾ ਜਾਵਾ ਜਿਹੜੀ ਕਿ ਹੈ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ। ਹਾਲੇ ਫਿਲਹਾਲ ਦੀ ਘੜੀ ਤੁਹਾਨੂੰ ਤਸਵੀਰਾਂ ਇੱਕ ਵਾਰੀ ਜ਼ੂਮ ਕਰਕੇ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਗੱਡੀਆਂ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ। ਇਹ Ludhiana ਦੀਆਂ ਤਸਵੀਰਾਂ ਨੇ ਜਿੱਥੇ ਕਿ Ludhiana ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਤੇ ਕਿਤੇ ਨਾ ਕਿਤੇ ਸਮਾਰਟ ਸਿਟੀ ਦਾ ਦਰਜਾ ਅਤੇ ਸਰਟੀਫਿਕੇਟ ਲੈਂਦੀ Ludhiana ਸ਼ਹਿਰ ਨਜ਼ਰ ਵੀ ਆਉਂਦਾ ਹੋਇਆ ਦਿਖਾਈ ਦੇ ਰਿਹਾ ਵਾ। ਪਾਣੀ ਦੇਖ ਸਕਦੇ ਹੋ ਕਿਸ ਤਰ੍ਹਾਂ ਭਰਿਆ ਹੋਇਆ ਵਾ, ਕਿਸ ਕਦਰ ਪਾਣੀ ਭਰਿਆ ਹੋਇਆ ਵਾ। ਲੋਕਾਂ ਨੂੰ ਆਉਣ ਜਾਣ ਦੀ ਦਿੱਕਤ ਹੋ ਰਹੀ ਹੈ, ਪਰੇਸ਼ਾਨੀ ਹੋ ਰਹੀ ਹੈ ਤੇ ਸਵੇਰ ਦਾ ਇਹ ਬਰਸਾਤ ਜਿਹੜੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਹੈ ਬਾਈ ਕੋਈ ਫਾਇਦਾ ਤੇ ਲੋਕਾਂ ਨੂੰ ਤੇ ਜਿਹੜੇ ਮੁਲਾਜ਼ਮ ਨੇ ਉਹ ਵੀ ਜਿਹੜਾ ਕਿ ਡਟ ਕੇ ਕੰਮ ਕਰ ਰਹੇ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਾਂ, ਦੇਖ ਸਕਦੇ ਹੋ ਕਿ ਉੱਥੇ ਕੰਮ ਚੱਲਦਾ ਨਜ਼ਰ ਆ ਰਿਹਾ, ਪਰ ਉਸ ਨੂੰ ਕੋਈ ਵੀ ਇੱਥੇ ਧਿਆਨ ਨਹੀਂ ਦਿੱਤਾ ਗਿਆ ਵਾ, ਕਿਉਂਕਿ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਵਾ। ਜੇ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਕਾਰਨ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ, ਕਿਉਂਕਿ ਉੱਥੇ ਸਾਰਾ ਕੁਝ ਪੱਟਿਆ ਹੋਇਆ ਵਾ ਤੇ ਉਹਦੇ ਖੱਡੇ ਹੋਣ ਦੇ ਵਿੱਚ, ਉੱਥੇ ਖੱਡੇ ਹੋਣ ਦੇ ਵੀ ਜਿਹੜੀ ਕਿ ਚਾਂਸਸ ਜ਼ਿਆਦਾ ਲੱਗਦੇ ਪਏ ਨੇ ਤੇ ਸੜਕ ਤੇ ਹੀ ਰੇਤਾ ਜਿਹੜੀ ਕਿ ਸੁੱਟਿਆ ਹੈ ਤੇ ਉੱਥੇ ਹੀ ਇੱਕ ਕੰਮ ਚੱਲਦਾ ਵੀ ਨਜ਼ਰ ਆ ਰਿਹਾ ਵਾ। ਤੇ ਇਹ ਕਿਤੇ ਨਾ ਕਿਤੇ ਮੌਨਸੂਨ ਨੇ ਅੱਜ ਦਸਤਕ ਦਿੱਤੀ ਹੈ ਪੰਜਾਬ ਦੇ ਵਿੱਚ, Ludhiana ਦੇ ਵਿੱਚ। Ludhiana ਨੂੰ ਰੈੱਡ ਅਲਰਟ ਤੇ ਕਿਹਾ ਗਿਆ ਵਾ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਵੇਂ ਸੜਕਾਂ ਦੇ ਉੱਤੇ ਤੈਰਦਾ ਹੋਇਆ ਪਾਣੀ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਆ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਜਿੱਥੇ ਕਿ Ludhiana ਦੇ ਵਿੱਚ ਲਗਾਤਾਰ ਮੌਨਸੂਨ ਨੇ ਆਪਣੇ ਦੱਸੇ ਤੇ ਲੋਕ ਵੀ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਤੇ ਇਹ ਪਾਣੀ ਇੱਕ ਦਿਨ ਦੀ ਗੱਲ ਨਹੀਂ ਹੈ, ਦੋ ਦਿਨ ਦੀ ਗੱਲ ਨਹੀਂ ਹੈ, ਇਹ ਅਕਸਰ ਹੀ ਜਦੋਂ ਮੌਨਸੂਨ ਆਪਣਾ ਕਰਵਟ ਲੈਂਦਾ ਵਾ ਜਾਂ ਬਰਸਾਤ ਜਦੋਂ ਹੁੰਦੀ ਹੈ Ludhiana ਦੇ ਵਿੱਚ, ਤੇ ਇਸ ਤਰ੍ਹਾਂ ਹੀ ਮੌਨਸੂਨ ਜਿਹੜਾ ਕੀ ਹੈ ਹੁੰਦਾ ਆਂਦਾ ਵਾ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲਦੀ ਹੈ, ਪਰ ਜਦੋਂ ਬਰਸਾਤ ਹੁੰਦੀ ਤੇ ਇਸ ਤਰ੍ਹਾਂ ਹੀ ਚੰਡੀਗੜ੍ਹ ਰੋਡ ਦਾ ਹਾਲ ਬਣ ਜਾਂਦਾ ਵਾ। ਹਾਲਾਂਕਿ ਇਹ ਚੰਡੀਗੜ੍ਹ ਰੋਡ ਤੇ ਇਹ ਤਸਵੀਰਾਂ ਤੁਹਾਨੂੰ ਅਕਸਰ ਹੀ ਰੋਜ਼ ਦਿਖਾਉਂਦੇ ਹਾਂ ਅਸੀਂ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਚੰਡੀਗੜ੍ਹ ਰੋਡ ਦੇ ਉੱਤੇ ਜਦੋਂ ਬਰਸਾਤ ਆਉਂਦੀ ਹੈ, ਬਰਸਾਤ ਦੇ ਕਾਰਨ ਹੀ ਜਿਹੜਾ ਇੱਥੇ ਕਾਫੀ ਇਹ ਰੋਡ ਜਿਹੜੀ ਹੈ ਜਲਮਗਨ ਹੋ ਜਾਂਦੀ ਹੈ ਤੇ ਪਾਣੀ ਕਾਫੀ ਜ਼ਿਆਦਾ ਖੜ ਜਾਂਦਾ ਵਾ ਇਸ ਦੇ ਉੱਤੇ। ਤੇ ਲਾਈਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀਆਂ ਤੇ ਪਿੱਛੇ ਤੱਕ ਟ੍ਰੈਫਿਕ ਜਿਹੜਾ ਕੀ ਆ ਲੱਗਿਆ ਹੋਇਆ ਵਾ।
ਬਾਈ, ਕਿੰਨੀ ਪਰੇਸ਼ਾਨੀ ਆ ਰਹੀ ਹੈ? ਹਾਂਜੀ, ਬਹੁਤ ਪਰੇਸ਼ਾਨੀ ਆ ਰਹੀ ਪਾਣੀ ਕਰਕੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਾ। ਕਿੰਨੀ ਪਰੇਸ਼ਾਨੀ ਆ ਰਹੀ ਬਾਈ?
ਬਹੁਤ ਜ਼ਿਆਦਾ ਜੀ।
ਤੇ ਤਿਆਰੀ ਕਰਨੀ ਚਾਹੀਦੀ ਸੀ ਪ੍ਰਸ਼ਾਸਨ ਨੂੰ ਪਹਿਲੇ।
ਕਿਉਂ ਨਹੀਂ ਕਰਨੀ ਚਾਹੀਦੀ ਜੀ?
ਹੈ?
ਕਿਉਂ ਨਹੀਂ ਕਰਨੀ ਚਾਹੀਦੀ? ਕਰਨੀ ਚਾਹੀਦੀ ਜੀ।
ਕਰਨੀ ਚਾਹੀਦੀ। ਇਹ ਪਹਿਲੀ ਵਾਰੀ ਹੋਇਆ ਜਾਂ ਅਕਸਰ ਹੀ ਇਦਾਂ ਹੁੰਦਾ ਵਾ?
ਅਕਸਰ ਹੀ ਇਦਾਂ ਹੀ ਆ ਜੀ।
ਇਦਾਂ ਹੀ ਹੁੰਦਾ ਵਾ।
ਇਦਾਂ ਹੀ ਆ ਜੀ।
ਕਿੰਨੇ ਸਾਲ ਹੋ ਗਏ ਇਹਨੂੰ ਇੱਥੇ ਸੜਕਾਂ ਤੇ ਪਾਣੀ ਖੜਦੇ ਨੂੰ?
ਜਦੋਂ ਦਾ ਮੈਂ ਗੱਡੀ ਚਲਾਉਣਾ ਸਿੱਖਿਆ, ਜਦੋਂ ਦਾ ਚਲਾ ਰਿਹਾ ਮੈਂ ਗੱਡੀ, ਉਦੋਂ ਦੇ ਹੁਣ ਸੋਚ ਲਓ।
ਉਦੋਂ ਦੇ ਹੀ ਹਾਲਾਤ ਬਣੇ ਹੋਏ।
ਇਦਾਂ ਹੀ ਆ ਜੀ।
ਤੇ ਕੰਮਕਾਰ ਤੇ ਜਾਣ ਤੇ ਪਰੇਸ਼ਾਨੀ ਹੋ ਰਹੀ ਹੈ?
ਹਾਂ, ਹੁੰਦੀ ਹੈ ਜੀ।
ਹੁੰਦੀ ਹੈ।
ਹਾਂਜੀ।
ਠੀਕ ਹੈ। ਲੋਕਾਂ ਨੂੰ ਵੀ ਕਿਤੇ ਨਾ ਕਿਤੇ ਪਰੇਸ਼ਾਨੀ ਨਜ਼ਰ ਆਉਂਦੀ ਹੈ ਤੇ ਪ੍ਰਸ਼ਾਸਨ ਨੂੰ ਇਹ ਜਿਹੜਾ ਸਿਸਟਮ ਹੈ ਸਾਡਾ, ਜਿਹੜਾ ਇਹ ਸਿਸਟਮ ਹੈਗਾ ਜਿਹੜਾ, ਤੇ ਉਸ ਨੂੰ ਵੀ ਕਿਤੇ ਨਾ ਕਿਤੇ ਸੁਧਾਰ ਇਸ ਦੇ ਵਿੱਚ ਲਿਆਉਣੀ ਚਾਹੀਦੀ ਹੈ। ਤੇ ਆ ਦੇਖ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਪਾਣੀ ਹੈ, ਜਿਹੜਾ ਕਿ ਟਰੱਕ ਦੇ ਟਾਇਰਾਂ ਦੇ ਉੱਤੇ ਵੀ ਜਿਹੜਾ ਪਾਣੀ ਆਉਂਦਾ ਹੋਇਆ ਨਜ਼ਰ ਆ ਰਿਹਾ ਵਾ। ਤੇ ਕਿਤੇ ਨਾ ਕਿਤੇ ਸਾਰਾ ਸਿਸਟਮ ਜਿਹੜਾ ਕੀ ਹੈ ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਤੇ ਆ ਤੁਹਾਨੂੰ ਦਿਖਾ ਦਾਂ ਕਿ ਕਿਸ ਤਰ੍ਹਾਂ ਵੱਡੇ ਵੱਡੇ ਇਸ਼ਤਿਹਾਰ ਲਾਏ ਜਾਂਦੇ ਨੇ, ਵੱਡੇ ਵੱਡੇ ਇੱਥੇ ਦਾਅਵੇ ਕੀਤੇ ਜਾਂਦੇ ਨੇ, ਰਾਜਨੀਤੀਆਂ ਵੀ ਬਹੁਤ ਹੁੰਦੀਆਂ ਨੇ, ਪਰ ਰਾਜਨੀਤੀਆਂ ਦਾ ਕੀ ਫਾਇਦਾ ਜਦ ਕੰਮ ਹੀ ਨਹੀਂ ਹੋਣਗੇ, Ludhiana ਨੂੰ ਸੁਧਾਰਿਆ ਹੀ ਨਹੀਂ ਜਾਏਗਾ, ਗਟਰ ਨਾਲੀਆਂ ਜੇ ਸਾਫ਼ ਹੀ ਨਹੀਂ ਹੋਣਗੀਆਂ ਤੇ ਪਾਣੀ ਕਿੱਥੋਂ ਸਰਕੂਲੇਟ ਹੋਏਗਾ, ਪਾਣੀ ਕਿੱਥੇ ਜਾਏਗਾ, ਪਾਣੀ ਦਾ ਵੀ ਸੜਕਾਂ ਤੇ ਹੀ ਖੜਾ ਰਹੇਗਾ। ਇਹ ਬੜਾ ਵੱਡਾ ਸਵਾਲ ਇੱਥੇ ਖੜੇ ਹੋਏ ਨਜ਼ਰ ਆਉਂਦੇ ਪਏ ਨੇ। ਹਾਲਾਂਕਿ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਨੇ, ਡਿਪਟੀ ਮੇਅਰ ਨੇ, ਸੀਨੀਅਰ ਡਿਪਟੀ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਧਿਆਨ ਜਿਹੜੀ ਕੀ ਆ ਦੇਣਾ ਚਾਹੀਦਾ ਵਾ ਤੇ ਜਿਹੜੇ ਕਾਰਪੋਰੇਸ਼ਨ ਮੁਲਾਜ਼ਮ ਨੇ ਉਹ ਜਿਹੜੇ ਇੱਥੇ ਆ ਕੇ ਜਿਹੜਾ ਜਾਇਜ਼ਾ ਸਾਂਭਣ ਤੇ ਇਹ ਜਿਹੜਾ ਪਾਣੀ ਹੈ ਤੇ ਪਾਣੀ ਦੇ ਕਾਰਨ ਕਿਸੇ ਨੂੰ ਨੁਕਸਾਨ ਨਾ ਹੋਵੇ ਜਾਂ ਕੋਈ ਵੀ ਡਿੱਗੇ ਨਾ ਖੱਡਿਆਂ ਦੇ ਵਿੱਚ। ਤੇ ਇਹ ਜੇਕਰ ਗੱਲ ਕਰੀਏ ਪਾਣੀ ਦੀ, ਤੇ ਕਿਉਂਕਿ ਪਾਣੀ ਜਿਹੜਾ ਬਰਸਾਤ ਹੈ, ਬਰਸਾਤ ਨੇ ਹੋ ਕੇ ਪਾਣੀ ਇਕੱਠਾ ਹੋ ਜਾਂਦਾ ਸੜਕਾਂ ਤੇ, ਘੰਟਾ ਨਹੀਂ, ਅੱਧਾ ਘੰਟਾ ਨਹੀਂ, ਇੱਥੇ 4-4 ਘੰਟੇ ਜਿਹੜਾ ਕੀ ਆ ਪਾਣੀ ਇੱਥੋਂ ਜਾਂਦਾ ਹੀ ਨਹੀਂ ਹੈ। ਤੇ ਉਸ ਦੇ ਕਾਰਨ ਜਿਹੜਾ ਕੀ ਆ ਸੜਕਾਂ ਦੇ ਉੱਤੇ ਜਿਹੜੀਆਂ ਗੱਡੀਆਂ ਨੇ, ਉਹ ਗੱਡੀਆਂ ਕਿਤੇ ਨਾ ਕਿਤੇ ਡੁੱਬ ਡੁੱਬ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਡੁੱਬਣ ਦੇ ਨਾਲ ਤੇ ਜਦੋਂ ਗੱਡੀ ਜਦੋਂ ਚੱਲਦੀ ਹੈ ਸੜਕ ਤੇ, ਉਸ ਤੋਂ ਗੱਡੀ ਵਾਲੇ ਨੂੰ ਨਹੀਂ ਪਤਾ ਹੁੰਦਾ ਕਿ ਨੀਚੇ ਖੱਡਾ ਵਾ ਜਾਂ ਸੀਵਰ ਖੁੱਲਿਆ ਹੋਇਆ ਵਾ, ਉਹ ਫਿਰ ਗੱਡੀ ਜਾ ਕੇ ਵਿੱਚ ਜਾ ਕੇ ਵੱਜਦੀ ਹੈ। ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀਆਂ ਲੋਕਾਂ ਨੂੰ ਸਾਹਮਣਾ ਉਹ ਕਰਨਾ ਪੈ ਰਿਹਾ ਹੈ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ ਸ਼ਹਿਰ ਦੇ ਹੁਣ ਇਸ ਟਾਈਮ?
ਬਾਊ ਜੀ, ਬਹੁਤ ਬੁਰਾ ਹਾਲ ਹੈ, ਪਾਣੀ ਪਾਣੀ ਹੋ ਗਿਆ। ਬਰਸਾਤ ਰੁਕੇ ਨੂੰ ਟਾਈਮ ਹੋ ਗਿਆ। ਦੇਖੋ ਪਾਣੀ, ਨਿਆਣਿਆਂ ਦਾ ਸਕੂਲ 2 ਵਜੇ ਖਤਮ ਹੋ, ਮੈਂ ਸਕੂਲ ਨਹੀਂ ਜਾ ਪਾ ਰਿਹਾ ਸੀਗਾ। ਤੇ ਇੱਥੋਂ ਦੀ ਹੁਣ 3 ਵਜੇ ਦਾ ਲੈ ਕੇ ਆ ਰਿਹਾ। ਹਜੇ ਮੈਂ ਪਾਰ ਕਰਨਾ ਹੈ, ਜਾਣਾ ਦੂਰ ਹੈ, ਸੁੰਦਰ ਨਗਰ ਵਾਲੀ ਸਾਈਡ ਜਾਣਾ ਹੈ। ਤੇ ਬਾਰਿਸ਼ ਬਹੁਤ ਜ਼ਿਆਦਾ, ਬਹੁਤ ਬੁਰੇ ਹਾਲ ਹੈ ਇੱਧਰ ਤਾਂ।
ਕੰਮ ਔਖਾ ਵਾ?
ਬਹੁਤ ਔਖਾ ਭਾਜੀ, ਬਹੁਤ ਔਖਾ ਹੈ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਇਹ ਕੋਈ Ludhiana ਸ਼ਹਿਰ ਹੈ ਯਾਰ? ਸਾਡਾ ਆਪਣਾ ਜ਼ਿਲ੍ਹਾ ਹੈ, ਕਿਆ Ludhiana ਸ਼ਹਿਰ ਹੈ?
ਅੱਛਾ।
ਉਰੇ ਨਾ ਭੈਣ ਚੋ, ਇਹ ਕਿਆ ਮਾਹੌਲ ਹੈ ਉਰੇ ਦਾ?
ਹਾਂ।
ਕਿਆ ਉਰੇ, ਕਿਆ ਪ੍ਰਸ਼ਾਸਨ, ਕਿਆ ਭਗਵੰਤ ਮਾਨ ਉਰੇ ਦਾ?
ਹਾਂ।
ਕਿਆ ਕਰ ਰੱਖਿਆ ਭਗਵੰਤ ਮਾਨ ਨੇ ਉਰੇ?
ਸੀਵਰੇਜ ਸਿਸਟਮ ਕਿੱਦਾਂ ਦਾ ਹੈ?
ਸਿਸਟਮ ਬਿਲਕੁਲ ਬੇਕਾਰ ਹੈ ਨਾ ਚੱਲਣਾ ਰਸਤਾ। ਲੋਕ ਦੇਖੋ, ਰੌਂਗ ਸਾਈਡ ਆ ਰਹੇ, ਦਿਖਾਓ, ਕਾਰ ਦਿਖਾਓ, ਰੌਂਗ ਸਾਈਡ ਲੋਕੀ ਆ ਰਹੇ ਦੇਖੋ। ਇਹ ਪਾਣੀ ਖੜਾ, ਗੱਡੀ ਕਿੱਥੇ ਜਾਊਗੀ? ਪਬਲਿਕ ਕਿੱਥੇ ਜਾਊਗੀ? ਇਹ ਪੁਲਿਸ ਵਾਲੇ ਪੇੜ ਥੱਲੇ ਖੜੇ, ਇਹਨੇ ਕੋਈ ਜਵਾਬਦਾਰੀ ਨਹੀਂ ਹੈ। क्या ਸਿਸਟਮ? ਕੋਈ ਸਿਸਟਮ ਨਹੀਂ ਹੈ ਪੰਜਾਬ ਦਾ।
ਬਿਲਕੁਲ, ਕਿਤੇ ਨਾ ਕਿਤੇ ਗੱਡੀਆਂ ਵੀ ਜਿਹੜੀਆਂ ਰੋਂਗ ਸਾਈਡ ਆਉਂਦੀ ਹੋਈਆਂ ਦਿਖਾਈ ਦੇ ਰਹੀਆਂ ਨੇ ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਰੋਂਗ ਸਾਈਡ ਆਉਂਦੇ ਦਿਖਾਈ ਦੇ ਰਹੇ। ਆਪ ਖਤਰੇ ਦਾ ਵੀ ਜਿਹੜੇ ਕੀ ਹੈ, ਖਤਰੇ ਦੀ ਘੰਟੀ ਵੀ ਜਿਹੜੀ ਕੀ ਹੈ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ, ਦੇਖ ਸਕਦੇ ਹੋ ਇਹ ਜਾਣ ਵਾਲਾ ਰਸਤਾ ਵਾ ਤੇ ਉੱਥੇ ਹੀ ਜਿਹੜੇ ਕੀ ਹੈ ਟ੍ਰੈਫਿਕ ਵੀ ਕਾਫੀ ਲੱਗਦਾ ਵਾ ਤੇ ਉੱਥੇ ਹੀ ਜਿਹੜੇ ਇੱਥੇ ਸੜਕਾਂ ਤੇ ਜਾਂਦੇ। ਬਾਈ, ਕਿੰਨਾ ਕਿੰਨਾ ਮੁਸ਼ਕਿਲ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਬਿਲਕੁਲ, ਕਿਤੇ ਨਾ ਕਿਤੇ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ। ਬਾਈ, ਕਿੰਨੀ ਮੁਸ਼ਕਿਲ ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਜੀ, 1 ਘੰਟਾ ਹੋ ਗਿਆ ਟ੍ਰੈਫਿਕ ਦੇ ਵਿੱਚ ਫਸੇ ਹੋਏ।
ਬਿਲਕੁਲ, ਕਿਤੇ ਨਾ ਕਿਤੇ ਇੱਕ ਘੰਟਾ ਹੋ ਗਿਆ ਟ੍ਰੈਫਿਕ ਵਿੱਚ ਫਸੇ ਨੂੰ। ਦੇਖ ਸਕਦੇ ਹੋ, ਇਹ ਰੋਂਗ ਸਾਈਡ ਦੇਖ ਸਕਦੇ ਹੋ, ਰੋਂਗ ਸਾਈਡ ਆ ਰਹੇ ਨੇ। ਇਹਨਾਂ ਦਾ ਚਲਾਨ ਜਾਂ ਇਹਨਾਂ ਨੂੰ ਪੁਲਿਸ ਇੱਥੇ ਕੀ ਕਾਰਵਾਈ ਕਰੇਗਾ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਰੋਂਗ ਸਾਈਡ ਗੱਡੀ ਪਾ ਲਈ ਹੈ ਤੇ ਉਸ ਤੇ ਉੱਥੇ ਹੀ ਜਿਹੜਾ ਟ੍ਰੈਫਿਕ ਜਿਹੜਾ ਦੇਖ ਸਕਦੇ ਹੋ ਲੱਗ ਗਿਆ ਹੈ। ਹਾਂਜੀ।
ਪੁਲਿਸ ਵਾਲਿਆਂ ਨੇ ਉਧਰੋਂ ਆਣ ਨਹੀਂ ਦਿੱਤਾ, ਗੱਡੀ ਇੱਧਰ ਨੂੰ ਪਾਤੀ ਆ, ਤਾਂ ਇੱਧਰ ਨੂੰ ਆਇਆ। ਮੈਂ ਤਾਂ ਸਿੱਧਾ ਉਧਰੋਂ ਹੀ ਆ ਰਿਹਾ ਵਾਂ।
ਅੱਛਾ ਜੀ।
ਉਹਨਾਂ ਨੇ ਆਣ ਨਹੀਂ ਦਿੱਤਾ, ਹੁਣ ਗੱਡੀਆਂ ਜਾਣ ਦੇ ਰਹੇ ਆ, ਮੈਨੂੰ ਰੋਕ ਕੇ ਇੱਧਰ ਨੂੰ ਮੋੜਤਾ ਉਹਨਾਂ ਨੇ।
ਅੱਛਾ ਜੀ।
ਹੁਣ ਉਧਰ ਜਾਣਾ ਕਿੱਦਾਂ ਜਾਊਗਾ ਬੰਦਾ? ਹੋਰ ਕੋਈ ਰਸਤਾ ਹੀ ਨਹੀਂ ਹੈ, ਉਧਰ ਸਾਰਾ ਪਾਣੀ ਭਰਿਆ ਵਿਚਲੀ ਰੋਡ ਤੇ।
ਓਕੇ, ਬਿਲਕੁਲ, ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉੱਥੋਂ ਪੁਲਿਸ ਵਾਲਿਆਂ ਵੱਲੋਂ ਜਾਣ ਨਹੀਂ ਦਿੱਤਾ ਜਾ ਰਿਹਾ, ਤਾਂ ਕਰਕੇ ਅਸੀਂ ਇੱਧਰੋਂ ਦੀ ਜਿਹੜਾ ਕੀ ਹੈ ਲੰਘਦੇ ਪਏ ਹਾਂ। ਆ ਕਿੰਨੀ ਪਰੇਸ਼ਾਨੀ ਹੋ ਰਹੀ ਬੱਚਿਆਂ ਨੂੰ ਚੱਕਣ ਦੇ ਲਈ?
ਬਹੁਤ ਪਰੇਸ਼ਾਨੀ ਆਈ ਹੈ, ਪਾਣੀ ਬਹੁਤ ਖੜਾ ਵਾ, ਬੁਰਾ ਹਾਲ ਆ।
ਸਿਸਟਮ ਕਿੱਦਾਂ ਦਾ ਹੈ ਇੱਥੇ ਲੁਧਿਆਣੇ ਦਾ?
ਬਹੁਤ ਸਿਸਟਮ ਗੰਦਾ ਸਿਸਟਮ ਸਭ ਤੋਂ।
ਅੱਛਾ, ਹੁਣ ਬੱਚਿਆਂ ਨੂੰ ਕਿੱਦਾਂ ਲਾਓਗੇ?
ਬੱਚਿਆਂ ਨੂੰ ਹੁਣ ਦੇਖੋ, ਇਹਨਾਂ ਦੇ ਪੇਰੈਂਟਸ ਆ ਰਹੇ ਆ।
ਅੱਛਾ।
ਹਾਂ, ਉਹ ਲਾਉਣਗੇ।
ਠੀਕ ਹੈ। ਪਹੁੰਚੇ ਹੋ? ਬਾਰਿਸ਼ ਆਈ ਹੈ, ਕਿੱਦਾਂ ਆਏ ਹੋ? ਬਿਲਕੁਲ ਬਿਲਕੁਲ, Ludhiana ਸ਼ਹਿਰ ਦੇ ਵਿੱਚ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਪਾਣੀ ਹੀ ਪਾਣੀ ਹੋਇਆ ਹੋਇਆ ਵਾ ਤੇ ਇਹ Ludhiana ਦੀ ਸੁਧਾਰ ਕਦੋਂ ਹੋਏਗੀ, ਇਹ ਆਉਣ ਸਮੇਂ ਦੇ ਵਿੱਚ ਹੀ ਦੇਖਣਾ ਹੋਏਗਾ। ਜੁੜੇ ਹੋ Ludhiana Live ਨਾਲ, ਯੂਬੀ ਰਿਪੋਰਟ। ਧੰਨਵਾਦ।